ਜਿੱਥੇ ਪਿਛਲੇ ਦਿਨੀ ਆਏ ਹੜ੍ਹ ਨੇ ਬਹੁਤ ਵੱਡੀ ਬਰਬਾਦੀ ਮਚਾਈ ਹੈ। ਕਿਸਾਨਾਂ ਦੀਆਂ ਫਸਲਾਂ ਤਬਾਹ ਹੋਈਆਂ ਨੇ, ਕਿਸਾਨਾਂ ਦੇ ਘਰ ਤਬਾਹ ਹੋ ਗਏ ਨੇ, ਪਸ਼ੂਆਂ ਦਾ ਵੱਡਾ ਨੁਕਸਾਨ ਹੋਇਆ ਤੇ ਹੋਰ ਜਾਨੀ ਮਾਲੀ ਕਈ ਤਰ੍ਹਾਂ ਦਾ ਨੁਕਸਾਨ ਜਿਹੜਾ ਉਹ ਸਾਹਮਣੇ ਆਇਆ। ਇਸੇ ਤਰ੍ਹਾਂ ਦੱਸ ਦਈਏ ਕਿ ਜਿੱਥੇ ਵੱਖ-ਵੱਖ ਮੁਸ਼ਕਲਾਂ ਦੇ ਵਿੱਚ ਲੋਕਾਂ ਨੂੰ ਲੰਘਣਾ ਪੈ ਰਿਹਾ, ਉੱਥੇ ਇੱਕ ਬਿਜਲੀ ਦੀ ਵੱਡੀ ਸਮੱਸਿਆ ਹੈ। ਤੁਸੀਂ ਦੇਖ ਰਹੇ ਹੋ ਥਾਂ-ਥਾਂ ਦੇ ਉੱਤੇ ਇਹ ਟਰਾਂਸਫਾਰਮਰ ਡਿੱਗੇ ਨੇ, ਵਲੇ ਡਿੱਗੇ ਨੇ, ਹੋਰ ਬਿਜਲੀ ਦੇ ਖੰਭੇ ਜਿਹੜੇ ਇਸ ਪੂਰੇ ਸਰਹੱਦੀ ਖੇਤਰ ਦੇ ਵਿੱਚ ਡਿੱਗੇ ਨੇ। ਜਿਵੇਂ ਕਿ ਧਰਮਕੋਟ ਪੱਤਨ ਦੇ ਤੋਂ ਤੁਸੀਂ ਦੇ ਪਾਰ ਲੰਘ ਜਾਈਏ ਤਾਂ ਬਹੁਤ ਵੱਡੀ ਤਰਾਸਦੀ ਵੇਖਣ ਨੂੰ ਮਿਲਦੀ ਹੈ। ਥਾਂ ਥਾਂ ਦੇ ਉੱਤੇ ਪਾਣੀ ਖਲੋਤਾ ਹੈ। ਲੋਕ ਕੰਮਾਂ ਕਾਜਾਂ ਵਾਲੇ ਬੇਸ਼ੱਕ ਇੱਧਰ ਉੱਧਰ ਆ ਜਾ ਰਹੇ ਹਨ, ਪਰ ਉਹਨਾਂ ਦੀਆਂ ਜ਼ਮੀਨਾਂ ਦਾ ਹੋਇਆ ਵੱਡਾ ਨੁਕਸਾਨ ਹੈ, ਜਿਸ ਕਰਕੇ ਲੋਕ ਬਹੁਤ ਪਰੇਸ਼ਾਨੀ ਦੇ ਆਲਮ ਵਿੱਚ ਹਨ। ਤੇ ਹੁਣ ਦੇਖੀਏ ਤਾਂ ਇੱਥੇ ਬਿਜਲੀ ਦੀ ਵੱਡੀ ਸਮੱਸਿਆ ਹੈ। Ajit WebTV ਦੇਖ ਰਹੇ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੜ ਫਿਰ ਦਰਿਆ ਰਾਵੀ ਦੇ ਕਿਨਾਰੇ ਪਹੁੰਚੇ ਹਾਂ ਤੇ ਧਰਮਕੋਟ ਪੱਤਨ ਦੇ ਬਿਲਕੁਲ ਕਿਨਾਰੇ ਤੇ ਖਲੋਤੇ ਹਾਂ, ਜਿੱਥੇ ਪਿਛਲੇ ਦਿਨੀ ਆਏ ਹੜ੍ਹ ਨੇ ਬਹੁਤ ਵੱਡੀ ਬਰਬਾਦੀ ਮਚਾਈ ਹੈ। ਕਿਸਾਨਾਂ ਦੀਆਂ ਫਸਲਾਂ ਤਬਾਹ ਹੋਈਆਂ ਨੇ, ਕਿਸਾਨਾਂ ਦੇ ਘਰ ਤਬਾਹ ਹੋ ਗਏ ਨੇ, ਪਸ਼ੂਆਂ ਦਾ ਵੱਡਾ ਨੁਕਸਾਨ ਹੋਇਆ ਤੇ ਹੋਰ ਜਾਨੀ ਮਾਲੀ ਕਈ ਤਰ੍ਹਾਂ ਦਾ ਨੁਕਸਾਨ ਜਿਹੜਾ ਉਹ ਸਾਹਮਣੇ ਆਇਆ। ਇਸੇ ਤਰ੍ਹਾਂ ਦੱਸ ਦਈਏ ਕਿ ਜਿੱਥੇ ਵੱਖ-ਵੱਖ ਮੁਸ਼ਕਲਾਂ ਦੇ ਵਿੱਚ ਲੋਕਾਂ ਨੂੰ ਲੰਘਣਾ ਪੈ ਰਿਹਾ, ਉੱਥੇ ਇੱਕ ਬਿਜਲੀ ਦੀ ਵੱਡੀ ਸਮੱਸਿਆ ਹੈ। ਤੁਸੀਂ ਦੇਖ ਰਹੇ ਹੋ ਥਾਂ-ਥਾਂ ਦੇ ਉੱਤੇ ਇਹ ਟਰਾਂਸਫਾਰਮਰ ਡਿੱਗੇ ਨੇ, ਵਲੇ ਡਿੱਗੇ ਨੇ, ਹੋਰ ਬਿਜਲੀ ਦੇ ਖੰਭੇ ਜਿਹੜੇ ਇਸ ਪੂਰੇ ਸਰਹੱਦੀ ਖੇਤਰ ਦੇ ਵਿੱਚ ਡਿੱਗੇ ਨੇ, ਜਦ ਕਿ ਮੱਖੀ ਮੱਛਰ ਦਾ ਵੱਡਾ ਜ਼ੋਰ ਹੈ ਤੇ ਪਾਣੀ ਸੁੱਕਣ ਤੋਂ ਬਾਅਦ ਚ ਇੱਥੇ ਦਾ ਜਿਹੜੀ ਗੰਦਗੀ ਹੈ ਉਹ ਬਹੁਤ ਵੱਡੀ ਤਾਦਾਦ ਦੇ ਵਿੱਚ ਫੈਲੀ ਹੋਈ ਹੈ। ਇੱਥੇ ਬੱਚਿਆਂ ਬਜ਼ੁਰਗਾਂ ਦੇ ਵਾਸਤੇ, ਜੋ ਕਿ ਪਿੰਡਾਂ ਦੇ ਲੋਕ ਜਿਹੜੇ ਪਿੰਡ ਸਰਹੱਦੀ ਖੇਤਰ ਦੇ ਵਿੱਚ ਵਸੇ ਹੋਏ ਨੇ, ਉਹਨਾਂ ਦੇ ਵਾਸਤੇ ਬਿਜਲੀ ਦੀ ਸੁਵਿਧਾ ਹੋਣੀ ਜ਼ਰੂਰੀ ਹੈ। ਜਦ ਕਿ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਪੂਰਾ ਸਰਹੱਦੀ ਖੇਤਰ ਵੱਖ ਵੱਖ ਤਰ੍ਹਾਂ ਦੀਆਂ ਮੁਸ਼ਕਲਾਂ ਦੇ ਵਿੱਚੋਂ ਦੀ ਲੰਘਦਾ ਨਜ਼ਰ ਆ ਰਿਹਾ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਥਾਂ ਥਾਂ ਦੇ ਉੱਤੇ ਜਿਹੜੇ ਦਰਖਤ ਡਿੱਗੇ ਨੇ, ਉਹ ਦਰਖਤਾਂ ਨੂੰ ਵੀ ਇੱਥੇ ਹਾਲੇ ਤੱਕ ਚੁੱਕਿਆ ਨਹੀਂ ਗਿਆ ਤੇ ਨਾ ਹੀ ਕੋਈ Punjab ਸਰਕਾਰ ਵੱਲੋਂ ਕੋਈ ਇੱਥੇ ਸਰਹੱਦੀ ਵਿੱਚ ਕੋਈ ਮੁਲਾਜ਼ਮ ਦਿਖਾਈ ਦਿੰਦੇ ਨੇ, ਨਾ ਕੋਈ ਬਿਜਲੀ ਵਾਲੇ ਦਿਖਾਈ ਦੇ ਰਹੇ ਨੇ, ਕੋਈ ਬਿਜਲੀ ਅਧਿਕਾਰੀ ਜਾਂਚ ਕਰਨ ਵਾਲੇ ਦਿਖਾਈ ਨਹੀਂ ਦੇ ਰਹੇ। ਵੱਡਾ ਖੇਤਰ ਜਿਹੜਾ ਵੱਖ-ਵੱਖ ਸਮੱਸਿਆਵਾਂ ਦੇ ਵਿੱਚ ਘਿਰਿਆ ਹੋਇਆ ਹੈ। ਜਿਵੇਂ ਕਿ ਧਰਮਕੋਟ ਪੱਤਨ ਦੇ ਤੋਂ ਤੁਸੀਂ ਦੇ ਪਾਰ ਲੰਘ ਜਾਈਏ ਤਾਂ ਬਹੁਤ ਵੱਡੀ ਤਰਾਸਦੀ ਵੇਖਣ ਨੂੰ ਮਿਲਦੀ ਹੈ। ਥਾਂ ਥਾਂ ਦੇ ਉੱਤੇ ਪਾਣੀ ਖਲੋਤਾ ਹੈ। ਲੋਕ ਕੰਮਾਂ ਕਾਜਾਂ ਵਾਲੇ ਬੇਸ਼ੱਕ ਇੱਧਰ ਉੱਧਰ ਆ ਜਾ ਰਹੇ ਹਨ, ਪਰ ਉਹਨਾਂ ਦੀਆਂ ਜ਼ਮੀਨਾਂ ਦਾ ਹੋਇਆ ਵੱਡਾ ਨੁਕਸਾਨ ਹੈ, ਜਿਸ ਕਰਕੇ ਲੋਕ ਬਹੁਤ ਪਰੇਸ਼ਾਨੀ ਦੇ ਆਲਮ ਵਿੱਚ ਹਨ। ਤੇ ਹੁਣ ਦੇਖੀਏ ਤਾਂ ਇੱਥੇ ਬਿਜਲੀ ਦੀ ਵੱਡੀ ਸਮੱਸਿਆ ਹੈ।
ਪੂਰੇ ਸਰਹੱਦੀ ਖੇਤਰ ਦੇ ਵਿੱਚ ਥਾਂ ਥਾਂ ਦੇ ਉੱਤੇ ਜੋ ਮੋਟਰਾਂ ਨੂੰ, ਲੋਕਾਂ ਦੀਆਂ ਪਾਣੀ ਵਾਲੀਆਂ ਮੋਟਰਾਂ ਨੂੰ ਜੋ ਲਾਈਨਾਂ ਜਾਂਦੀਆਂ ਸਨ, ਉਹ ਲਾਈਨਾਂ ਪੂਰੀ ਤਰ੍ਹਾਂ ਤਬਾਹ ਹੋਈਆਂ ਨੇ। ਆ ਤੁਸੀਂ ਸਿੱਧੀਆਂ ਤਸਵੀਰਾਂ ਰਾਹੀਂ ਦੇਖ ਰਹੇ ਹੋ ਕਿ ਕਿਵੇਂ ਥਾਂ ਥਾਂ ਦੇ ਉੱਤੇ ਖੰਭੇ ਟੁੱਟ ਕੇ ਬਿਜਲੀ ਦੀਆਂ ਤਾਰਾਂ ਜਿਹੜੀਆਂ ਨੇ ਉਹ ਖੇਤਾਂ ਦੇ ਵਿੱਚ ਡਿੱਗੀਆਂ ਹੋਈਆਂ ਨਜ਼ਰ ਆ ਰਹੀਆਂ ਹਨ। ਤੁਸੀਂ ਦੇਖ ਰਹੇ ਹੋ ਕਿਵੇਂ ਉਲਝਣਾ ਭਰੀ ਜਿਹੜੀ ਜ਼ਿੰਦਗੀ ਹੈ ਇਹ ਲੋਕ ਫਿਲਹਾਲ ਜਿਉ ਰਹੇ ਨੇ। ਤੇ ਜਿੱਥੇ ਖੰਭੇ ਡਿੱਗੇ ਨੇ ਉੱਥੇ ਦਰਖਤ ਜਿਹੜੇ ਆ ਵੱਡੀ ਗਿਣਤੀ ਦੇ ਵਿੱਚ ਸਰਹੱਦੀ ਖੇਤਰ ਦੇ ਵੱਖ-ਵੱਖ ਥਾਵਾਂ ਦੇ ਉੱਤੇ ਡਿੱਗੇ ਪਏ ਨੇ, ਜਿਨ੍ਹਾਂ ਦਾ ਹਾਲੇ ਤੱਕ ਕੋਈ ਵਾਲੀ ਵਾਰਸ ਨਜ਼ਰ ਨਹੀਂ ਆ ਰਿਹਾ। ਦੂਰ ਦਰੇਡੇ ਤੱਕ ਨਜ਼ਰ ਮਾਰੀਏ ਤਾਂ ਬਿਜਲੀ ਪੂਰੀ ਤਰ੍ਹਾਂ ਗੁੱਲ ਹੈ ਤੇ ਬਹੁਤ ਵੱਡੀਆਂ ਸਮੱਸਿਆਵਾਂ ਦੇ ਵਿੱਚੋਂ ਦੀ ਲੋਕ ਲੰਘ ਰਹੇ ਹਨ। ਦਰਖਤ ਵੱਖ-ਵੱਖ ਥਾਵਾਂ ਦੇ ਉੱਤੇ ਡਿੱਗੇ ਨੇ। ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਡੂੰਘੀਆਂ ਥਾਵਾਂ ਦੇ ਉੱਤੇ ਹਾਲੇ ਤੱਕ ਪਾਣੀ ਜਿਹੜਾ ਬਰਕਰਾਰ ਹੈ। ਜਿੱਥੇ ਦਰਿਆ ਰਾਵੀ ਦੇ ਬੀਤੇ ਦਿਨ ਪਾਣੀ ਵਧਣ ਦੀ ਗੱਲ ਚੱਲੀ ਸੀ, ਉੱਥੇ ਲੋਕ ਹੋਰ ਮਾਯੂਸ ਦਿਖਾਈ ਦੇ ਰਹੇ ਨੇ ਤੇ ਲੋਕਾਂ ਦੇ ਉੱਤੇ ਹੜ੍ਹ ਦਾ ਜਿਹੜਾ ਇਹ ਖਦਸ਼ਾ ਹਾਲੇ ਤੱਕ ਉਹਨਾਂ ਦੇ ਚਿਹਰਿਆਂ ਦੇ ਉੱਤੇ ਫੈਲਿਆ ਹੋਇਆ ਹੈ। ਪੱਤਰਕਾਰ ਅਵਤਾਰ ਸਿੰਘ ਰੰਧਾਵਾ ਦੇ ਨਾਲ Ajit ਟੀਮ ਬਟਾਲਾ। ਜਿੱਥੇ ਪਿਛਲੇ ਦਿਨੀ ਆਏ ਹੜ੍ਹ ਨੇ ਬਹੁਤ ਵੱਡੀ ਬਰਬਾਦੀ ਮਚਾਈ ਹੈ, ਕਿਸਾਨਾਂ ਦੀਆਂ ਫਸਲਾਂ ਤਬਾਹ ਹੋਈਆਂ ਨੇ, ਕਿਸਾਨਾਂ ਦੇ ਘਰ ਤਬਾਹ ਹੋ ਗਏ ਨੇ, ਪਸ਼ੂਆਂ ਦਾ ਵੱਡਾ ਨੁਕਸਾਨ ਹੋਇਆ ਤੇ ਹੋਰ ਜਾਨੀ ਮਾਲੀ ਕਈ ਤਰ੍ਹਾਂ ਦਾ ਨੁਕਸਾਨ ਜਿਹੜਾ ਉਹ ਸਾਹਮਣੇ ਆਇਆ। ਇਸੇ ਤਰ੍ਹਾਂ ਦੱਸ ਦਈਏ ਕਿ ਜਿੱਥੇ ਵੱਖ-ਵੱਖ ਮੁਸ਼ਕਲਾਂ ਦੇ ਵਿੱਚ ਲੋਕਾਂ ਨੂੰ ਲੰਘਣਾ ਪੈ ਰਿਹਾ, ਉੱਥੇ ਇੱਕ ਬਿਜਲੀ ਦੀ ਵੱਡੀ ਸਮੱਸਿਆ ਹੈ। ਤੁਸੀਂ ਦੇਖ ਰਹੇ ਹੋ ਥਾਂ-ਥਾਂ ਦੇ ਉੱਤੇ ਇਹ ਟਰਾਂਸਫਾਰਮਰ ਡਿੱਗੇ ਨੇ, ਵਲੇ ਡਿੱਗੇ ਨੇ, ਹੋਰ ਬਿਜਲੀ ਦੇ ਖੰਭੇ ਜਿਹੜੇ ਇਸ ਪੂਰੇ ਸਰਹੱਦੀ ਖੇਤਰ ਦੇ ਵਿੱਚ ਡਿੱਗੇ ਨੇ। ਜਿਵੇਂ ਕਿ ਧਰਮਕੋਟ ਪੱਤਨ ਦੇ ਤੋਂ ਤੁਸੀਂ ਦੇ ਪਾਰ ਲੰਘ ਜਾਈਏ ਤਾਂ ਬਹੁਤ ਵੱਡੀ ਤਰਾਸਦੀ ਵੇਖਣ ਨੂੰ ਮਿਲਦੀ ਹੈ। ਥਾਂ ਥਾਂ ਦੇ ਉੱਤੇ ਪਾਣੀ ਖਲੋਤਾ ਹੈ। ਲੋਕ ਕੰਮਾਂ ਕਾਜਾਂ ਵਾਲੇ ਬੇਸ਼ੱਕ ਇੱਧਰ ਉੱਧਰ ਆ ਜਾ ਰਹੇ ਹਨ, ਪਰ ਉਹਨਾਂ ਦੀਆਂ ਜ਼ਮੀਨਾਂ ਦਾ ਹੋਇਆ ਵੱਡਾ ਨੁਕਸਾਨ ਹੈ, ਜਿਸ ਕਰਕੇ ਲੋਕ ਬਹੁਤ ਪਰੇਸ਼ਾਨੀ ਦੇ ਆਲਮ ਵਿੱਚ ਹਨ। ਤੇ ਹੁਣ ਦੇਖੀਏ ਤਾਂ ਇੱਥੇ ਬਿਜਲੀ ਦੀ ਵੱਡੀ ਸਮੱਸਿਆ ਹੈ। Ajit WebTV ਦੇਖ ਰਹੇ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੜ ਫੇਰ ਦਰਿਆ ਰਾਵੀ ਦੇ ਕਿਨਾਰੇ ਪਹੁੰਚੇ ਹਾਂ ਤੇ ਧਰਮਕੋਟ ਪੱਤਨ ਦੇ ਬਿਲਕੁਲ ਕਿਨਾਰੇ ਤੇ ਖਲੋਤੇ ਹਾਂ, ਜਿੱਥੇ ਪਿਛਲੇ ਦਿਨੀ ਆਏ ਹੜ੍ਹ ਨੇ ਬਹੁਤ ਵੱਡੀ ਬਰਬਾਦੀ ਮਚਾਈ ਹੈ। ਕਿਸਾਨਾਂ ਦੀਆਂ ਫਸਲਾਂ ਤਬਾਹ ਹੋਈਆਂ ਨੇ, ਕਿਸਾਨਾਂ ਦੇ ਘਰ ਤਬਾਹ ਹੋ ਗਏ ਨੇ, ਪਸ਼ੂਆਂ ਦਾ ਵੱਡਾ ਨੁਕਸਾਨ ਹੋਇਆ ਤੇ ਹੋਰ ਜਾਨੀ ਮਾਲੀ ਕਈ ਤਰ੍ਹਾਂ ਦਾ ਨੁਕਸਾਨ ਜਿਹੜਾ ਉਹ ਸਾਹਮਣੇ ਆਇਆ। ਇਸੇ ਤਰ੍ਹਾਂ ਦੱਸ ਦਈਏ ਕਿ ਜਿੱਥੇ ਵੱਖ-ਵੱਖ ਮੁਸ਼ਕਲਾਂ ਦੇ ਵਿੱਚ ਲੋਕਾਂ ਨੂੰ ਲੰਘਣਾ ਪੈ ਰਿਹਾ, ਉੱਥੇ ਇੱਕ ਬਿਜਲੀ ਦੀ ਵੱਡੀ ਸਮੱਸਿਆ ਹੈ। ਤੁਸੀਂ ਦੇਖ ਰਹੇ ਹੋ ਥਾਂ-ਥਾਂ ਦੇ ਉੱਤੇ ਇਹ ਟਰਾਂਸਫਾਰਮਰ ਡਿੱਗੇ ਨੇ, ਵਲੇ ਡਿੱਗੇ ਨੇ, ਹੋਰ ਬਿਜਲੀ ਦੇ ਖੰਭੇ ਜਿਹੜੇ ਇਸ ਪੂਰੇ ਸਰਹੱਦੀ ਖੇਤਰ ਦੇ ਵਿੱਚ ਡਿੱਗੇ ਨੇ।
ਜਦ ਕਿ ਮੱਖੀ ਮੱਛਰ ਦਾ ਵੱਡਾ ਜ਼ੋਰ ਹੈ ਤੇ ਪਾਣੀ ਸੁੱਕਣ ਤੋਂ ਬਾਅਦ 'ਚ ਇੱਥੇ ਦਾ ਜਿਹੜੀ ਗੰਦਗੀ ਹੈ ਉਹ ਬਹੁਤ ਵੱਡੀ ਤਾਦਾਦ ਦੇ ਵਿੱਚ ਫੈਲੀ ਹੋਈ ਹੈ। ਇੱਥੇ ਬੱਚਿਆਂ ਬਜ਼ੁਰਗਾਂ ਦੇ ਵਾਸਤੇ, ਜੋ ਕਿ ਪਿੰਡਾਂ ਦੇ ਲੋਕ ਜਿਹੜੇ ਪਿੰਡ ਸਰਹੱਦੀ ਖੇਤਰ ਦੇ ਵਿੱਚ ਵਸੇ ਹੋਏ ਨੇ, ਉਹਨਾਂ ਦੇ ਵਾਸਤੇ ਬਿਜਲੀ ਦੀ ਸੁਵਿਧਾ ਹੋਣੀ ਜ਼ਰੂਰੀ ਹੈ। ਜਦ ਕਿ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਪੂਰਾ ਸਰਹੱਦੀ ਖੇਤਰ ਵੱਖ ਵੱਖ ਤਰ੍ਹਾਂ ਦੀਆਂ ਮੁਸ਼ਕਲਾਂ ਦੇ ਵਿੱਚੋਂ ਦੀ ਲੰਘਦਾ ਨਜ਼ਰ ਆ ਰਿਹਾ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਥਾਂ ਥਾਂ ਦੇ ਉੱਤੇ ਜਿਹੜੇ ਦਰਖਤ ਡਿੱਗੇ ਨੇ, ਉਹ ਦਰਖਤਾਂ ਨੂੰ ਵੀ ਇੱਥੇ ਹਾਲੇ ਤੱਕ ਚੁੱਕਿਆ ਨਹੀਂ ਗਿਆ ਤੇ ਨਾ ਹੀ ਕੋਈ Punjab ਸਰਕਾਰ ਵੱਲੋਂ ਕੋਈ ਇੱਥੇ ਸਰਹੱਦੀ ਵਿੱਚ ਕੋਈ ਮੁਲਾਜ਼ਮ ਦਿਖਾਈ ਦਿੰਦੇ ਨੇ, ਨਾ ਕੋਈ ਬਿਜਲੀ ਵਾਲੇ ਦਿਖਾਈ ਦੇ ਰਹੇ ਨੇ, ਕੋਈ ਬਿਜਲੀ ਅਧਿਕਾਰੀ ਜਾਂਚ ਕਰਨ ਵਾਲੇ ਦਿਖਾਈ ਨਹੀਂ ਦੇ ਰਹੇ। ਵੱਡਾ ਖੇਤਰ ਜਿਹੜਾ ਵੱਖ-ਵੱਖ ਸਮੱਸਿਆਵਾਂ ਦੇ ਵਿੱਚ ਘਿਰਿਆ ਹੋਇਆ ਹੈ। ਜਿਵੇਂ ਕਿ ਧਰਮਕੋਟ ਪੱਤਨ ਦੇ ਤੋਂ ਤੁਸੀਂ ਦੇ ਪਾਰ ਲੰਘ ਜਾਈਏ ਤਾਂ ਬਹੁਤ ਵੱਡੀ ਤਰਾਸਦੀ ਵੇਖਣ ਨੂੰ ਮਿਲਦੀ ਹੈ। ਥਾਂ ਥਾਂ ਦੇ ਉੱਤੇ ਪਾਣੀ ਖਲੋਤਾ ਹੈ। ਲੋਕ ਕੰਮਾਂ ਕਾਜਾਂ ਵਾਲੇ ਬੇਸ਼ੱਕ ਇੱਧਰ ਉੱਧਰ ਆ ਜਾ ਰਹੇ ਹਨ, ਪਰ ਉਹਨਾਂ ਦੀਆਂ ਜ਼ਮੀਨਾਂ ਦਾ ਹੋਇਆ ਵੱਡਾ ਨੁਕਸਾਨ ਹੈ, ਜਿਸ ਕਰਕੇ ਲੋਕ ਬਹੁਤ ਪਰੇਸ਼ਾਨੀ ਦੇ ਆਲਮ ਵਿੱਚ ਹਨ। ਤੇ ਹੁਣ ਦੇਖੀਏ ਤਾਂ ਇੱਥੇ ਬਿਜਲੀ ਦੀ ਵੱਡੀ ਸਮੱਸਿਆ ਹੈ। ਪੂਰੇ ਸਰਹੱਦੀ ਖੇਤਰ ਦੇ ਵਿੱਚ ਥਾਂ ਥਾਂ ਦੇ ਉੱਤੇ ਜੋ ਮੋਟਰਾਂ ਨੂੰ, ਲੋਕਾਂ ਦੀਆਂ ਪਾਣੀ ਵਾਲੀਆਂ ਮੋਟਰਾਂ ਨੂੰ ਜੋ ਲਾਈਨਾਂ ਜਾਂਦੀਆਂ ਸਨ, ਉਹ ਲਾਈਨਾਂ ਪੂਰੀ ਤਰ੍ਹਾਂ ਤਬਾਹ ਹੋਈਆਂ ਨੇ। ਆ ਤੁਸੀਂ ਸਿੱਧੀਆਂ ਤਸਵੀਰਾਂ ਰਾਹੀਂ ਦੇਖ ਰਹੇ ਹੋ ਕਿ ਕਿਵੇਂ ਥਾਂ ਥਾਂ ਦੇ ਉੱਤੇ ਖੰਭੇ ਟੁੱਟ ਕੇ ਬਿਜਲੀ ਦੀਆਂ ਤਾਰਾਂ ਜਿਹੜੀਆਂ ਨੇ ਉਹ ਖੇਤਾਂ ਦੇ ਵਿੱਚ ਡਿੱਗੀਆਂ ਹੋਈਆਂ ਨਜ਼ਰ ਆ ਰਹੀਆਂ ਹਨ। ਤੁਸੀਂ ਦੇਖ ਰਹੇ ਹੋ ਕਿਵੇਂ ਉਲਝਣਾ ਭਰੀ ਜਿਹੜੀ ਜ਼ਿੰਦਗੀ ਹੈ ਇਹ ਲੋਕ ਫਿਲਹਾਲ ਜਿਉ ਰਹੇ ਨੇ। ਤੇ ਜਿੱਥੇ ਖੰਭੇ ਡਿੱਗੇ ਨੇ ਉੱਥੇ ਦਰਖਤ ਜਿਹੜੇ ਆ ਵੱਡੀ ਗਿਣਤੀ ਦੇ ਵਿੱਚ ਸਰਹੱਦੀ ਖੇਤਰ ਦੇ ਵੱਖ-ਵੱਖ ਥਾਵਾਂ ਦੇ ਉੱਤੇ ਡਿੱਗੇ ਪਏ ਨੇ, ਜਿਨ੍ਹਾਂ ਦਾ ਹਾਲੇ ਤੱਕ ਕੋਈ ਵਾਲੀ ਵਾਰਸ ਨਜ਼ਰ ਨਹੀਂ ਆ ਰਿਹਾ। ਦੂਰ ਦਰੇਡੇ ਤੱਕ ਨਜ਼ਰ ਮਾਰੀਏ ਤਾਂ ਬਿਜਲੀ ਪੂਰੀ ਤਰ੍ਹਾਂ ਗੁੱਲ ਹੈ ਤੇ ਬਹੁਤ ਵੱਡੀਆਂ ਸਮੱਸਿਆਵਾਂ ਦੇ ਵਿੱਚੋਂ ਦੀ ਲੋਕ ਲੰਘ ਰਹੇ ਹਨ। ਦਰਖਤ ਵੱਖ-ਵੱਖ ਥਾਵਾਂ ਦੇ ਉੱਤੇ ਡਿੱਗੇ ਨੇ। ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਡੂੰਘੀਆਂ ਥਾਵਾਂ ਦੇ ਉੱਤੇ ਹਾਲੇ ਤੱਕ ਪਾਣੀ ਜਿਹੜਾ ਬਰਕਰਾਰ ਹੈ। ਜਿੱਥੇ ਦਰਿਆ ਰਾਵੀ ਦੇ ਬੀਤੇ ਦਿਨ ਪਾਣੀ ਵਧਣ ਦੀ ਗੱਲ ਚੱਲੀ ਸੀ, ਉੱਥੇ ਲੋਕ ਹੋਰ ਮਾਯੂਸ ਦਿਖਾਈ ਦੇ ਰਹੇ ਨੇ ਤੇ ਲੋਕਾਂ ਦੇ ਉੱਤੇ ਹੜ੍ਹ ਦਾ ਜਿਹੜਾ ਇਹ ਖਦਸ਼ਾ ਹਾਲੇ ਤੱਕ ਉਹਨਾਂ ਦੇ ਚਿਹਰਿਆਂ ਦੇ ਉੱਤੇ ਫੈਲਿਆ ਹੋਇਆ ਹੈ। ਪੱਤਰਕਾਰ ਅਵਤਾਰ ਸਿੰਘ ਰੰਧਾਵਾ ਦੇ ਨਾਲ Ajit ਟੀਮ ਬਟਾਲਾ। ਜਿੱਥੇ ਪਿਛਲੇ ਦਿਨੀ ਆਏ ਹੜ੍ਹ ਨੇ ਬਹੁਤ ਵੱਡੀ ਬਰਬਾਦੀ ਮਚਾਈ ਹੈ, ਕਿਸਾਨਾਂ ਦੀਆਂ ਫਸਲਾਂ ਤਬਾਹ ਹੋਈਆਂ ਨੇ, ਕਿਸਾਨਾਂ ਦੇ ਘਰ ਤਬਾਹ ਹੋ ਗਏ ਨੇ, ਪਸ਼ੂਆਂ ਦਾ ਵੱਡਾ ਨੁਕਸਾਨ ਹੋਇਆ ਤੇ ਹੋਰ ਜਾਨੀ ਮਾਲੀ ਕਈ ਤਰ੍ਹਾਂ ਦਾ ਨੁਕਸਾਨ ਜਿਹੜਾ ਉਹ ਸਾਹਮਣੇ ਆਇਆ। ਇਸੇ ਤਰ੍ਹਾਂ ਦੱਸ ਦਈਏ ਕਿ ਜਿੱਥੇ ਵੱਖ-ਵੱਖ ਮੁਸ਼ਕਲਾਂ ਦੇ ਵਿੱਚ ਲੋਕਾਂ ਨੂੰ ਲੰਘਣਾ ਪੈ ਰਿਹਾ, ਉੱਥੇ ਇੱਕ ਬਿਜਲੀ ਦੀ ਵੱਡੀ ਸਮੱਸਿਆ ਹੈ। ਤੁਸੀਂ ਦੇਖ ਰਹੇ ਹੋ ਥਾਂ-ਥਾਂ ਦੇ ਉੱਤੇ ਇਹ ਟਰਾਂਸਫਾਰਮਰ ਡਿੱਗੇ ਨੇ, ਵਲੇ ਡਿੱਗੇ ਨੇ, ਹੋਰ ਬਿਜਲੀ ਦੇ ਖੰਭੇ ਜਿਹੜੇ ਇਸ ਪੂਰੇ ਸਰਹੱਦੀ ਖੇਤਰ ਦੇ ਵਿੱਚ ਡਿੱਗੇ ਨੇ।
ਜਿਵੇਂ ਕਿ ਧਰਮਕੋਟ ਪੱਤਨ ਦੇ ਤੋਂ ਤੁਸੀਂ ਦੇ ਪਾਰ ਲੰਘ ਜਾਈਏ ਤਾਂ ਬਹੁਤ ਵੱਡੀ ਤਰਾਸਦੀ ਵੇਖਣ ਨੂੰ ਮਿਲਦੀ ਹੈ। ਥਾਂ ਥਾਂ ਦੇ ਉੱਤੇ ਪਾਣੀ ਖਲੋਤਾ ਹੈ। ਲੋਕ ਕੰਮਾਂ ਕਾਜਾਂ ਵਾਲੇ ਬੇਸ਼ੱਕ ਇੱਧਰ ਉੱਧਰ ਆ ਜਾ ਰਹੇ ਹਨ, ਪਰ ਉਹਨਾਂ ਦੀਆਂ ਜ਼ਮੀਨਾਂ ਦਾ ਹੋਇਆ ਵੱਡਾ ਨੁਕਸਾਨ ਹੈ, ਜਿਸ ਕਰਕੇ ਲੋਕ ਬਹੁਤ ਪਰੇਸ਼ਾਨੀ ਦੇ ਆਲਮ ਵਿੱਚ ਹਨ। ਤੇ ਹੁਣ ਦੇਖੀਏ ਤਾਂ ਇੱਥੇ ਬਿਜਲੀ ਦੀ ਵੱਡੀ ਸਮੱਸਿਆ ਹੈ। Ajit WebTV ਦੇਖ ਰਹੇ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੜ ਫੇਰ ਦਰਿਆ ਰਾਵੀ ਦੇ ਕਿਨਾਰੇ ਪਹੁੰਚੇ ਹਾਂ ਤੇ ਧਰਮਕੋਟ ਪੱਤਨ ਦੇ ਬਿਲਕੁਲ ਕਿਨਾਰੇ ਤੇ ਖਲੋਤੇ ਹਾਂ, ਜਿੱਥੇ ਪਿਛਲੇ ਦਿਨੀ ਆਏ ਹੜ੍ਹ ਨੇ ਬਹੁਤ ਵੱਡੀ ਬਰਬਾਦੀ ਮਚਾਈ ਹੈ। ਕਿਸਾਨਾਂ ਦੀਆਂ ਫਸਲਾਂ ਤਬਾਹ ਹੋਈਆਂ ਨੇ, ਕਿਸਾਨਾਂ ਦੇ ਘਰ ਤਬਾਹ ਹੋ ਗਏ ਨੇ, ਪਸ਼ੂਆਂ ਦਾ ਵੱਡਾ ਨੁਕਸਾਨ ਹੋਇਆ ਤੇ ਹੋਰ ਜਾਨੀ ਮਾਲੀ ਕਈ ਤਰ੍ਹਾਂ ਦਾ ਨੁਕਸਾਨ ਜਿਹੜਾ ਉਹ ਸਾਹਮਣੇ ਆਇਆ। ਇਸੇ ਤਰ੍ਹਾਂ ਦੱਸ ਦਈਏ ਕਿ ਜਿੱਥੇ ਵੱਖ-ਵੱਖ ਮੁਸ਼ਕਲਾਂ ਦੇ ਵਿੱਚ ਲੋਕਾਂ ਨੂੰ ਲੰਘਣਾ ਪੈ ਰਿਹਾ, ਉੱਥੇ ਇੱਕ ਬਿਜਲੀ ਦੀ ਵੱਡੀ ਸਮੱਸਿਆ ਹੈ। ਤੁਸੀਂ ਦੇਖ ਰਹੇ ਹੋ ਥਾਂ ਥਾਂ ਦੇ ਉੱਤੇ ਇਹ ਟਰਾਂਸਫਾਰਮਰ ਡਿੱਗੇ ਨੇ, ਵਲੇ ਡਿੱਗੇ ਨੇ, ਹੋਰ ਬਿਜਲੀ ਦੇ ਖੰਭੇ ਜਿਹੜੇ ਇਸ ਪੂਰੇ ਸਰਹੱਦੀ ਖੇਤਰ ਦੇ ਵਿੱਚ ਡਿੱਗੇ ਨੇ, ਜਦ ਕਿ ਮੱਖੀ ਮੱਛਰ ਦਾ ਵੱਡਾ ਜ਼ੋਰ ਹੈ ਤੇ ਪਾਣੀ ਸੁੱਕਣ ਤੋਂ ਬਾਅਦ ਚ ਇੱਥੇ ਦਾ ਜਿਹੜੀ ਗੰਦਗੀ ਹੈ ਉਹ ਬਹੁਤ ਵੱਡੀ ਤਾਦਾਦ ਦੇ ਵਿੱਚ ਫੈਲੀ ਹੋਈ ਹੈ। ਇੱਥੇ ਬੱਚਿਆਂ ਬਜ਼ੁਰਗਾਂ ਦੇ ਵਾਸਤੇ, ਜੋ ਕਿ ਪਿੰਡਾਂ ਦੇ ਲੋਕ ਜਿਹੜੇ ਪਿੰਡ ਸਰਹੱਦੀ ਖੇਤਰ ਦੇ ਵਿੱਚ ਵਸੇ ਹੋਏ ਨੇ, ਉਹਨਾਂ ਦੇ ਵਾਸਤੇ ਬਿਜਲੀ ਦੀ ਸੁਵਿਧਾ ਹੋਣੀ ਜ਼ਰੂਰੀ ਹੈ। ਜਦ ਕਿ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਪੂਰਾ ਸਰਹੱਦੀ ਖੇਤਰ ਵੱਖ ਵੱਖ ਤਰ੍ਹਾਂ ਦੀਆਂ ਮੁਸ਼ਕਲਾਂ ਦੇ ਵਿੱਚੋਂ ਦੀ ਨਜ਼ਰ ਆ ਰਿਹਾ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਥਾਂ ਥਾਂ ਦੇ ਉੱਤੇ ਜਿਹੜੇ ਦਰਖਤ ਡਿੱਗੇ ਨੇ, ਉਹ ਦਰਖਤਾਂ ਨੂੰ ਵੀ ਇੱਥੇ ਹਾਲੇ ਤੱਕ ਚੁੱਕਿਆ ਨਹੀਂ ਗਿਆ ਤੇ ਨਾ ਹੀ ਕੋਈ Punjab ਸਰਕਾਰ ਵੱਲੋਂ ਕੋਈ ਇੱਥੇ ਸਰਹੱਦੀ ਵਿੱਚ ਕੋਈ ਮੁਲਾਜ਼ਮ ਦਿਖਾਈ ਦਿੰਦੇ ਨੇ, ਨਾ ਕੋਈ ਬਿਜਲੀ ਵਾਲੇ ਦਿਖਾਈ ਦੇ ਰਹੇ ਨੇ, ਕੋਈ ਬਿਜਲੀ ਅਧਿਕਾਰੀ ਜਾਂਚ ਕਰਨ ਵਾਲੇ ਦਿਖਾਈ ਨਹੀਂ ਦੇ ਰਹੇ। ਵੱਡਾ ਖੇਤਰ ਜਿਹੜਾ ਵੱਖ-ਵੱਖ ਸਮੱਸਿਆਵਾਂ ਦੇ ਵਿੱਚ ਘਿਰਿਆ ਹੋਇਆ ਹੈ। ਜਿਵੇਂ ਕਿ ਧਰਮਕੋਟ ਪੱਤਨ ਦੇ ਤੋਂ ਤੁਸੀਂ ਦੇ ਪਾਰ ਲੰਘ ਜਾਈਏ ਤਾਂ ਬਹੁਤ ਵੱਡੀ ਤਰਾਸਦੀ ਵੇਖਣ ਨੂੰ ਮਿਲਦੀ ਹੈ। ਥਾਂ ਥਾਂ ਦੇ ਉੱਤੇ ਪਾਣੀ ਖਲੋਤਾ ਹੈ। ਲੋਕ ਕੰਮਾਂ ਕਾਜਾਂ ਵਾਲੇ ਬੇਸ਼ੱਕ ਇੱਧਰ ਉੱਧਰ ਆ ਜਾ ਰਹੇ ਹਨ, ਪਰ ਉਹਨਾਂ ਦੀਆਂ ਜ਼ਮੀਨਾਂ ਦਾ ਹੋਇਆ ਵੱਡਾ ਨੁਕਸਾਨ ਹੈ, ਜਿਸ ਕਰਕੇ ਲੋਕ ਬਹੁਤ ਪਰੇਸ਼ਾਨੀ ਦੇ ਆਲਮ ਵਿੱਚ ਹਨ। ਤੇ ਹੁਣ ਦੇਖੀਏ ਤਾਂ ਇੱਥੇ ਬਿਜਲੀ ਦੀ ਵੱਡੀ ਸਮੱਸਿਆ ਹੈ। ਪੂਰੇ ਸਰਹੱਦੀ ਖੇਤਰ ਦੇ ਵਿੱਚ ਥਾਂ ਥਾਂ ਦੇ ਉੱਤੇ ਜੋ ਮੋਟਰਾਂ ਨੂੰ, ਲੋਕਾਂ ਦੀਆਂ ਪਾਣੀ ਵਾਲੀਆਂ ਮੋਟਰਾਂ ਨੂੰ ਜੋ ਲਾਈਨਾਂ ਜਾਂਦੀਆਂ ਸਨ, ਉਹ ਲਾਈਨਾਂ ਪੂਰੀ ਤਰ੍ਹਾਂ ਤਬਾਹ ਹੋਈਆਂ ਨੇ। ਆ ਤੁਸੀਂ ਸਿੱਧੀਆਂ ਤਸਵੀਰਾਂ ਰਾਹੀਂ ਦੇਖ ਰਹੇ ਹੋ ਕਿ ਕਿਵੇਂ ਥਾਂ ਥਾਂ ਦੇ ਉੱਤੇ ਖੰਭੇ ਟੁੱਟ ਕੇ ਬਿਜਲੀ ਦੀਆਂ ਤਾਰਾਂ ਜਿਹੜੀਆਂ ਨੇ ਉਹ ਖੇਤਾਂ ਦੇ ਵਿੱਚ ਡਿੱਗੀਆਂ ਹੋਈਆਂ ਨਜ਼ਰ ਆ ਰਹੀਆਂ ਹਨ। ਤੁਸੀਂ ਦੇਖ ਰਹੇ ਹੋ ਕਿਵੇਂ ਉਲਝਣਾ ਭਰੀ ਜਿਹੜੀ ਜ਼ਿੰਦਗੀ ਹੈ ਇਹ ਲੋਕ ਫਿਲਹਾਲ ਜਿਉ ਰਹੇ ਨੇ। ਤੇ ਜਿੱਥੇ ਖੰਭੇ ਡਿੱਗੇ ਨੇ ਉੱਥੇ ਦਰਖਤ ਜਿਹੜੇ ਆ ਵੱਡੀ ਗਿਣਤੀ ਦੇ ਵਿੱਚ ਸਰਹੱਦੀ ਖੇਤਰ ਦੇ ਵੱਖ-ਵੱਖ ਥਾਵਾਂ ਦੇ ਉੱਤੇ ਡਿੱਗੇ ਪਏ ਨੇ, ਜਿਨ੍ਹਾਂ ਦਾ ਹਾਲੇ ਤੱਕ ਕੋਈ ਵਾਲੀ ਵਾਰਸ ਨਜ਼ਰ ਨਹੀਂ ਆ ਰਿਹਾ।
ਦੂਰ ਦਰੇਡੇ ਤੱਕ ਨਜ਼ਰ ਮਾਰੀਏ ਤਾਂ ਬਿਜਲੀ ਪੂਰੀ ਤਰ੍ਹਾਂ ਗੁੱਲ ਹੈ ਤੇ ਬਹੁਤ ਵੱਡੀਆਂ ਸਮੱਸਿਆਵਾਂ ਦੇ ਵਿੱਚੋਂ ਦੀ ਲੋਕ ਲੰਘ ਰਹੇ ਹਨ। ਦਰਖਤ ਵੱਖ-ਵੱਖ ਥਾਵਾਂ ਦੇ ਉੱਤੇ ਡਿੱਗੇ ਨੇ। ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਡੂੰਘੀਆਂ ਥਾਵਾਂ ਦੇ ਉੱਤੇ ਹਾਲੇ ਤੱਕ ਪਾਣੀ ਜਿਹੜਾ ਬਰਕਰਾਰ ਹੈ। ਜਿੱਥੇ ਦਰਿਆ ਰਾਵੀ ਦੇ ਬੀਤੇ ਦਿਨ ਪਾਣੀ ਵਧਣ ਦੀ ਗੱਲ ਚੱਲੀ ਸੀ, ਉੱਥੇ ਲੋਕ ਹੋਰ ਮਾਯੂਸ ਦਿਖਾਈ ਦੇ ਰਹੇ ਨੇ ਤੇ ਲੋਕਾਂ ਦੇ ਉੱਤੇ ਹੜ੍ਹ ਦਾ ਜਿਹੜਾ ਇਹ ਖਦਸ਼ਾ ਹਾਲੇ ਤੱਕ ਉਹਨਾਂ ਦੇ ਚਿਹਰਿਆਂ ਦੇ ਉੱਤੇ ਫੈਲਿਆ ਹੋਇਆ ਹੈ। ਪੱਤਰਕਾਰ ਅਵਤਾਰ ਸਿੰਘ ਰੰਧਾਵਾ ਦੇ ਨਾਲ Ajit ਟੀਮ ਬਟਾਲਾ। ਜਿੱਥੇ ਪਿਛਲੇ ਦਿਨੀ ਆਏ ਹੜ੍ਹ ਨੇ ਬਹੁਤ ਵੱਡੀ ਬਰਬਾਦੀ ਮਚਾਈ ਹੈ, ਕਿਸਾਨਾਂ ਦੀਆਂ ਫਸਲਾਂ ਤਬਾਹ ਹੋਈਆਂ ਨੇ, ਕਿਸਾਨਾਂ ਦੇ ਘਰ ਤਬਾਹ ਹੋ ਗਏ ਨੇ, ਪਸ਼ੂਆਂ ਦਾ ਵੱਡਾ ਨੁਕਸਾਨ ਹੋਇਆ ਤੇ ਹੋਰ ਜਾਨੀ ਮਾਲੀ ਕਈ ਤਰ੍ਹਾਂ ਦਾ ਨੁਕਸਾਨ ਜਿਹੜਾ ਉਹ ਸਾਹਮਣੇ ਆਇਆ। ਇਸੇ ਤਰ੍ਹਾਂ ਦੱਸ ਦਈਏ ਕਿ ਜਿੱਥੇ ਵੱਖ-ਵੱਖ ਮੁਸ਼ਕਲਾਂ ਦੇ ਵਿੱਚ ਲੋਕਾਂ ਨੂੰ ਲੰਘਣਾ ਪੈ ਰਿਹਾ, ਉੱਥੇ ਇੱਕ ਬਿਜਲੀ ਦੀ ਵੱਡੀ ਸਮੱਸਿਆ ਹੈ। ਤੁਸੀਂ ਦੇਖ ਰਹੇ ਹੋ ਥਾਂ-ਥਾਂ ਦੇ ਉੱਤੇ ਇਹ ਟਰਾਂਸਫਾਰਮਰ ਡਿੱਗੇ ਨੇ, ਵਲੇ ਡਿੱਗੇ ਨੇ, ਹੋਰ ਬਿਜਲੀ ਦੇ ਖੰਭੇ ਜਿਹੜੇ ਇਸ ਪੂਰੇ ਸਰਹੱਦੀ ਖੇਤਰ ਦੇ ਵਿੱਚ ਡਿੱਗੇ ਨੇ। ਜਿਵੇਂ ਕਿ ਧਰਮਕੋਟ ਪੱਤਨ ਦੇ ਤੋਂ ਤੁਸੀਂ ਦੇ ਪਾਰ ਲੰਘ ਜਾਈਏ ਤਾਂ ਬਹੁਤ ਵੱਡੀ ਤਰਾਸਦੀ ਵੇਖਣ ਨੂੰ ਮਿਲਦੀ ਹੈ। ਥਾਂ ਥਾਂ ਦੇ ਉੱਤੇ ਪਾਣੀ ਖਲੋਤਾ ਹੈ। ਲੋਕ ਕੰਮਾਂ ਕਾਜਾਂ ਵਾਲੇ ਬੇਸ਼ੱਕ ਇੱਧਰ ਉੱਧਰ ਆ ਜਾ ਰਹੇ ਹਨ, ਪਰ ਉਹਨਾਂ ਦੀਆਂ ਜ਼ਮੀਨਾਂ ਦਾ ਹੋਇਆ ਵੱਡਾ ਨੁਕਸਾਨ ਹੈ, ਜਿਸ ਕਰਕੇ ਲੋਕ ਬਹੁਤ ਪਰੇਸ਼ਾਨੀ ਦੇ ਆਲਮ ਵਿੱਚ ਹਨ। ਤੇ ਹੁਣ ਦੇਖੀਏ ਤਾਂ ਇੱਥੇ ਬਿਜਲੀ ਦੀ ਵੱਡੀ ਸਮੱਸਿਆ ਹੈ। Ajit WebTV ਦੇਖ ਰਹੇ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੜ ਫੇਰ ਦਰਿਆ ਰਾਵੀ ਦੇ ਕਿਨਾਰੇ ਪਹੁੰਚੇ ਹਾਂ ਤੇ ਧਰਮਕੋਟ ਪੱਤਨ ਦੇ ਬਿਲਕੁਲ ਕਿਨਾਰੇ ਤੇ ਖਲੋਤੇ ਹਾਂ, ਜਿੱਥੇ ਪਿਛਲੇ ਦਿਨੀ ਆਏ ਹੜ੍ਹ ਨੇ ਬਹੁਤ ਵੱਡੀ ਬਰਬਾਦੀ ਮਚਾਈ ਹੈ। ਕਿਸਾਨਾਂ ਦੀਆਂ ਫਸਲਾਂ ਤਬਾਹ ਹੋਈਆਂ ਨੇ, ਕਿਸਾਨਾਂ ਦੇ ਘਰ ਤਬਾਹ ਹੋ ਗਏ ਨੇ, ਪਸ਼ੂਆਂ ਦਾ ਵੱਡਾ ਨੁਕਸਾਨ ਹੋਇਆ ਤੇ ਹੋਰ ਜਾਨੀ ਮਾਲੀ ਕਈ ਤਰ੍ਹਾਂ ਦਾ ਨੁਕਸਾਨ ਜਿਹੜਾ ਉਹ ਸਾਹਮਣੇ ਆਇਆ। ਇਸੇ ਤਰ੍ਹਾਂ ਦੱਸ ਦਈਏ ਕਿ ਜਿੱਥੇ ਵੱਖ-ਵੱਖ ਮੁਸ਼ਕਲਾਂ ਦੇ ਵਿੱਚ ਲੋਕਾਂ ਨੂੰ ਲੰਘਣਾ ਪੈ ਰਿਹਾ, ਉੱਥੇ ਇੱਕ ਬਿਜਲੀ ਦੀ ਵੱਡੀ ਸਮੱਸਿਆ ਹੈ। ਤੁਸੀਂ ਦੇਖ ਰਹੇ ਹੋ ਥਾਂ-ਥਾਂ ਦੇ ਉੱਤੇ ਇਹ ਟਰਾਂਸਫਾਰਮਰ ਡਿੱਗੇ ਨੇ, ਵਲੇ ਡਿੱਗੇ ਨੇ, ਹੋਰ ਬਿਜਲੀ ਦੇ ਖੰਭੇ ਜਿਹੜੇ ਇਸ ਪੂਰੇ ਸਰਹੱਦੀ ਖੇਤਰ ਦੇ ਵਿੱਚ ਡਿੱਗੇ ਨੇ, ਜਦ ਕਿ ਮੱਖੀ ਮੱਛਰ ਦਾ ਵੱਡਾ ਜ਼ੋਰ ਹੈ ਤੇ ਪਾਣੀ ਸੁੱਕਣ ਤੋਂ ਬਾਅਦ ਚ ਇੱਥੇ ਦਾ ਜਿਹੜੀ ਗੰਦਗੀ ਹੈ ਉਹ ਬਹੁਤ ਵੱਡੀ ਤਾਦਾਦ ਦੇ ਵਿੱਚ ਫੈਲੀ ਹੋਈ ਹੈ। ਇੱਥੇ ਬੱਚਿਆਂ ਬਜ਼ੁਰਗਾਂ ਦੇ ਵਾਸਤੇ, ਜੋ ਕਿ ਪਿੰਡਾਂ ਦੇ ਲੋਕ ਜਿਹੜੇ ਪਿੰਡ ਸਰਹੱਦੀ ਖੇਤਰ ਦੇ ਵਿੱਚ ਵਸੇ ਹੋਏ ਨੇ, ਉਹਨਾਂ ਦੇ ਵਾਸਤੇ ਬਿਜਲੀ ਦੀ ਸੁਵਿਧਾ ਹੋਣੀ ਜ਼ਰੂਰੀ ਹੈ। ਜਦ ਕਿ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਪੂਰਾ ਸਰਹੱਦੀ ਖੇਤਰ ਵੱਖ ਵੱਖ ਤਰ੍ਹਾਂ ਦੀਆਂ ਮੁਸ਼ਕਲਾਂ ਦੇ ਵਿੱਚੋਂ ਦੀ ਲੰਘਦਾ ਨਜ਼ਰ ਆ ਰਿਹਾ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਥਾਂ ਥਾਂ ਦੇ ਉੱਤੇ ਜਿਹੜੇ ਦਰਖਤ ਡਿੱਗੇ ਨੇ, ਉਹ ਦਰਖਤਾਂ ਨੂੰ ਵੀ ਇੱਥੇ ਹਾਲੇ ਤੱਕ ਚੁੱਕਿਆ ਨਹੀਂ ਗਿਆ ਤੇ ਨਾ ਹੀ ਕੋਈ Punjab ਸਰਕਾਰ ਵੱਲੋਂ ਕੋਈ ਇੱਥੇ ਸਰਹੱਦੀ ਵਿੱਚ ਕੋਈ ਮੁਲਾਜ਼ਮ ਦਿਖਾਈ ਦਿੰਦੇ ਨੇ, ਨਾ ਕੋਈ ਬਿਜਲੀ ਵਾਲੇ ਦਿਖਾਈ ਦੇ ਰਹੇ ਨੇ, ਕੋਈ ਬਿਜਲੀ ਅਧਿਕਾਰੀ ਜਾਂਚ ਕਰਨ ਵਾਲੇ ਦਿਖਾਈ ਨਹੀਂ ਦੇ ਰਹੇ। ਵੱਡਾ ਖੇਤਰ ਜਿਹੜਾ ਵੱਖ-ਵੱਖ ਸਮੱਸਿਆਵਾਂ ਦੇ ਵਿੱਚ ਘਿਰਿਆ ਹੋਇਆ ਹੈ। ਜਿਵੇਂ ਕਿ ਧਰਮਕੋਟ ਪੱਤਨ ਦੇ ਤੋਂ ਤੁਸੀਂ ਦੇ ਪਾਰ ਲੰਘ ਜਾਈਏ ਤਾਂ ਬਹੁਤ ਵੱਡੀ ਤਰਾਸਦੀ ਵੇਖਣ ਨੂੰ ਮਿਲਦੀ ਹੈ। ਥਾਂ ਥਾਂ ਦੇ ਉੱਤੇ ਪਾਣੀ ਖਲੋਤਾ ਹੈ। ਲੋਕ ਕੰਮਾਂ ਕਾਜਾਂ ਵਾਲੇ ਬੇਸ਼ੱਕ ਇੱਧਰ ਉੱਧਰ ਆ ਜਾ ਰਹੇ ਹਨ, ਪਰ ਉਹਨਾਂ ਦੀਆਂ ਜ਼ਮੀਨਾਂ ਦਾ ਹੋਇਆ ਵੱਡਾ ਨੁਕਸਾਨ ਹੈ, ਜਿਸ ਕਰਕੇ ਲੋਕ ਬਹੁਤ ਪਰੇਸ਼ਾਨੀ ਦੇ ਆਲਮ ਵਿੱਚ ਹਨ। ਤੇ ਹੁਣ ਦੇਖੀਏ ਤਾਂ ਇੱਥੇ ਬਿਜਲੀ ਦੀ ਵੱਡੀ ਸਮੱਸਿਆ ਹੈ। ਪੂਰੇ ਸਰਹੱਦੀ ਖੇਤਰ ਦੇ ਵਿੱਚ ਥਾਂ ਥਾਂ ਦੇ ਉੱਤੇ ਜੋ ਮੋਟਰਾਂ ਨੂੰ ਲੋਕਾਂ ਦੀਆਂ ਪਾਣੀ ਵਾਲੀਆਂ ਮੋਟਰਾਂ ਨੂੰ ਜੋ ਲਾਈਨਾਂ ਜਾਂਦੀਆਂ ਸਨ, ਉਹ ਲਾਈਨਾਂ ਪੂਰੀ ਤਰ੍ਹਾਂ ਤਬਾਹ ਹੋਈਆਂ ਨੇ। ਆ ਤੁਸੀਂ ਸਿੱਧੀਆਂ ਤਸਵੀਰਾਂ ਰਾਹੀਂ ਦੇਖ ਰਹੇ ਹੋ ਕਿ ਕਿਵੇਂ ਥਾਂ ਥਾਂ ਦੇ ਉੱਤੇ ਖੰਭੇ ਟੁੱਟ ਕੇ ਬਿਜਲੀ ਦੀਆਂ ਤਾਰਾਂ ਜਿਹੜੀਆਂ ਨੇ ਉਹ ਖੇਤਾਂ ਦੇ ਵਿੱਚ ਡਿੱਗੀਆਂ ਹੋਈਆਂ ਨਜ਼ਰ ਆ ਰਹੀਆਂ ਹਨ। ਤੁਸੀਂ ਦੇਖ ਰਹੇ ਹੋ ਕਿਵੇਂ ਉਲਝਣਾ ਭਰੀ ਜਿਹੜੀ ਜ਼ਿੰਦਗੀ ਹੈ ਇਹ ਲੋਕ ਫਿਲਹਾਲ ਜਿਉ ਰਹੇ ਨੇ। ਤੇ ਜਿੱਥੇ ਖੰਭੇ ਡਿੱਗੇ ਨੇ ਉੱਥੇ ਦਰਖਤ ਜਿਹੜੇ ਆ ਵੱਡੀ ਗਿਣਤੀ ਦੇ ਵਿੱਚ ਸਰਹੱਦੀ ਖੇਤਰ ਦੇ ਵੱਖ-ਵੱਖ ਥਾਵਾਂ ਦੇ ਉੱਤੇ ਡਿੱਗੇ ਪਏ ਨੇ, ਜਿਨ੍ਹਾਂ ਦਾ ਹਾਲੇ ਤੱਕ ਕੋਈ ਵਾਲੀ ਵਾਰਸ ਨਜ਼ਰ ਨਹੀਂ ਆ ਰਿਹਾ। ਦੂਰ ਦਰੇਡੇ ਤੱਕ ਨਜ਼ਰ ਮਾਰੀਏ ਤਾਂ ਬਿਜਲੀ ਪੂਰੀ ਤਰ੍ਹਾਂ ਗੁੱਲ ਹੈ ਤੇ ਬਹੁਤ ਵੱਡੀਆਂ ਸਮੱਸਿਆਵਾਂ ਦੇ ਵਿੱਚੋਂ ਦੀ ਲੋਕ ਲੰਘ ਰਹੇ ਹਨ। ਦਰਖਤ ਵੱਖ-ਵੱਖ ਥਾਵਾਂ ਦੇ ਉੱਤੇ ਡਿੱਗੇ ਨੇ। ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਡੂੰਘੀਆਂ ਥਾਵਾਂ ਦੇ ਉੱਤੇ ਹਾਲੇ ਤੱਕ ਪਾਣੀ ਜਿਹੜਾ ਬਰਕਰਾਰ ਹੈ। ਜਿੱਥੇ ਦਰਿਆ ਰਾਵੀ ਦੇ ਬੀਤੇ ਦਿਨ ਪਾਣੀ ਵਧਣ ਦੀ ਗੱਲ ਚੱਲੀ ਸੀ, ਉੱਥੇ ਲੋਕ ਹੋਰ ਮਾਯੂਸ ਦਿਖਾਈ ਦੇ ਰਹੇ ਨੇ ਤੇ ਲੋਕਾਂ ਦੇ ਉੱਤੇ ਹੜ੍ਹ ਦਾ ਜਿਹੜਾ ਇਹ ਖਦਸ਼ਾ ਹਾਲੇ ਤੱਕ ਉਹਨਾਂ ਦੇ ਚਿਹਰਿਆਂ ਦੇ ਉੱਤੇ ਫੈਲਿਆ ਹੋਇਆ ਹੈ। ਪੱਤਰਕਾਰ ਅਵਤਾਰ ਸਿੰਘ ਰੰਧਾਵਾ ਦੇ ਨਾਲ Ajit ਟੀਮ ਬਟਾਲਾ। ਜਿੱਥੇ ਪਿਛਲੇ ਦਿਨੀ ਆਏ ਹੜ੍ਹ ਨੇ ਬਹੁਤ ਵੱਡੀ ਬਰਬਾਦੀ ਮਚਾਈ ਹੈ, ਕਿਸਾਨਾਂ ਦੀਆਂ ਫਸਲਾਂ ਤਬਾਹ ਹੋਈਆਂ ਨੇ, ਕਿਸਾਨਾਂ ਦੇ ਘਰ ਤਬਾਹ ਹੋ ਗਏ ਨੇ, ਪਸ਼ੂਆਂ ਦਾ ਵੱਡਾ ਨੁਕਸਾਨ ਹੋਇਆ ਤੇ ਹੋਰ ਜਾਨੀ ਮਾਲੀ ਕਈ ਤਰ੍ਹਾਂ ਦਾ ਨੁਕਸਾਨ ਜਿਹੜਾ ਉਹ ਸਾਹਮਣੇ ਆਇਆ। ਇਸੇ ਤਰ੍ਹਾਂ ਦੱਸ ਦਈਏ ਕਿ ਜਿੱਥੇ ਵੱਖ-ਵੱਖ ਮੁਸ਼ਕਲਾਂ ਦੇ ਵਿੱਚ ਲੋਕਾਂ ਨੂੰ ਲੰਘਣਾ ਪੈ ਰਿਹਾ, ਉੱਥੇ ਇੱਕ ਬਿਜਲੀ ਦੀ ਵੱਡੀ ਸਮੱਸਿਆ ਹੈ। ਤੁਸੀਂ ਦੇਖ ਰਹੇ ਹੋ ਥਾਂ-ਥਾਂ ਦੇ ਉੱਤੇ ਇਹ ਟਰਾਂਸਫਾਰਮਰ ਡਿੱਗੇ ਨੇ, ਵਲੇ ਡਿੱਗੇ ਨੇ, ਹੋਰ ਬਿਜਲੀ ਦੇ ਖੰਭੇ ਜਿਹੜੇ ਇਸ ਪੂਰੇ ਸਰਹੱਦੀ ਖੇਤਰ ਦੇ ਵਿੱਚ ਡਿੱਗੇ ਨੇ। ਜਿਵੇਂ ਕਿ ਧਰਮਕੋਟ ਪੱਤਨ ਦੇ ਤੋਂ ਤੁਸੀਂ ਦੇ ਪਾਰ ਲੰਘ ਜਾਈਏ ਤਾਂ ਬਹੁਤ ਵੱਡੀ ਤਰਾਸਦੀ ਵੇਖਣ ਨੂੰ ਮਿਲਦੀ ਹੈ। ਥਾਂ ਥਾਂ ਦੇ ਉੱਤੇ ਪਾਣੀ ਖਲੋਤਾ ਹੈ। ਲੋਕ ਕੰਮਾਂ ਕਾਜਾਂ ਵਾਲੇ ਬੇਸ਼ੱਕ ਇੱਧਰ ਉੱਧਰ ਆ ਜਾ ਰਹੇ ਹਨ, ਪਰ ਉਹਨਾਂ ਦੀਆਂ ਜ਼ਮੀਨਾਂ ਦਾ ਹੋਇਆ ਵੱਡਾ ਨੁਕਸਾਨ ਹੈ, ਜਿਸ ਕਰਕੇ ਲੋਕ ਬਹੁਤ ਪਰੇਸ਼ਾਨੀ ਦੇ ਆਲਮ ਵਿੱਚ ਹਨ। ਤੇ ਹੁਣ ਦੇਖੀਏ ਤਾਂ ਇੱਥੇ ਬਿਜਲੀ ਦੀ ਵੱਡੀ ਸਮੱਸਿਆ ਹੈ। Ajit WebTV ਦੇਖ ਰਹੇ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੜ ਫੇਰ ਦਰਿਆ ਰਾਵੀ ਦੇ ਕਿਨਾਰੇ ਪਹੁੰਚੇ ਹਾਂ ਤੇ ਧਰਮਕੋਟ ਪੱਤਨ ਦੇ ਬਿਲਕੁਲ ਕਿਨਾਰੇ ਤੇ ਖਲੋਤੇ ਹਾਂ, ਜਿੱਥੇ ਪਿਛਲੇ ਦਿਨੀ ਆਏ ਹੜ੍ਹ ਨੇ ਬਹੁਤ ਵੱਡੀ ਬਰਬਾਦੀ ਮਚਾਈ ਹੈ। ਕਿਸਾਨਾਂ ਦੀਆਂ ਫਸਲਾਂ ਤਬਾਹ ਹੋਈਆਂ ਨੇ, ਕਿਸਾਨਾਂ ਦੇ ਘਰ ਤਬਾਹ ਹੋ ਗਏ ਨੇ, ਪਸ਼ੂਆਂ ਦਾ ਵੱਡਾ ਨੁਕਸਾਨ ਹੋਇਆ ਤੇ ਹੋਰ ਜਾਨੀ ਮਾਲੀ ਕਈ ਤਰ੍ਹਾਂ ਦਾ ਨੁਕਸਾਨ ਜਿਹੜਾ ਉਹ ਸਾਹਮਣੇ ਆਇਆ। ਇਸੇ ਤਰ੍ਹਾਂ ਦੱਸ ਦਈਏ ਕਿ ਜਿੱਥੇ ਵੱਖ-ਵੱਖ ਮੁਸ਼ਕਲਾਂ ਦੇ ਵਿੱਚ ਲੋਕਾਂ ਨੂੰ ਲੰਘਣਾ ਪੈ ਰਿਹਾ, ਉੱਥੇ ਇੱਕ ਬਿਜਲੀ ਦੀ ਵੱਡੀ ਸਮੱਸਿਆ ਹੈ। ਤੁਸੀਂ ਦੇਖ ਰਹੇ ਹੋ ਥਾਂ-ਥਾਂ ਦੇ ਉੱਤੇ ਇਹ ਟਰਾਂਸਫਾਰਮਰ ਡਿੱਗੇ ਨੇ, ਵਲੇ ਡਿੱਗੇ ਨੇ, ਹੋਰ ਬਿਜਲੀ ਦੇ ਖੰਭੇ ਜਿਹੜੇ ਇਸ ਪੂਰੇ ਸਰਹੱਦੀ ਖੇਤਰ ਦੇ ਵਿੱਚ ਡਿੱਗੇ ਨੇ।
ਜਦ ਕਿ ਮੱਖੀ ਮੱਛਰ ਦਾ ਵੱਡਾ ਜ਼ੋਰ ਹੈ ਤੇ ਪਾਣੀ ਸੁੱਕਣ ਤੋਂ ਬਾਅਦ 'ਚ ਇੱਥੇ ਦਾ ਜਿਹੜੀ ਗੰਦਗੀ ਹੈ ਉਹ ਬਹੁਤ ਵੱਡੀ ਤਾਦਾਦ ਦੇ ਵਿੱਚ ਫੈਲੀ ਹੋਈ ਹੈ। ਇੱਥੇ ਬੱਚਿਆਂ ਬਜ਼ੁਰਗਾਂ ਦੇ ਵਾਸਤੇ, ਜੋ ਕਿ ਪਿੰਡਾਂ ਦੇ ਲੋਕ ਜਿਹੜੇ ਪਿੰਡ ਸਰਹੱਦੀ ਖੇਤਰ ਦੇ ਵਿੱਚ ਵਸੇ ਹੋਏ ਨੇ, ਉਹਨਾਂ ਦੇ ਵਾਸਤੇ ਬਿਜਲੀ ਦੀ ਸੁਵਿਧਾ ਹੋਣੀ ਜ਼ਰੂਰੀ ਹੈ। ਜਦ ਕਿ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਪੂਰਾ ਸਰਹੱਦੀ ਖੇਤਰ ਵੱਖ ਵੱਖ ਤਰ੍ਹਾਂ ਦੀਆਂ ਮੁਸ਼ਕਲਾਂ ਦੇ ਵਿੱਚੋਂ ਦੀ ਲੰਘਦਾ ਨਜ਼ਰ ਆ ਰਿਹਾ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਥਾਂ ਥਾਂ ਦੇ ਉੱਤੇ ਜਿਹੜੇ ਦਰਖਤ ਡਿੱਗੇ ਨੇ, ਉਹ ਦਰਖਤਾਂ ਨੂੰ ਵੀ ਇੱਥੇ ਹਾਲੇ ਤੱਕ ਚੁੱਕਿਆ ਨਹੀਂ ਗਿਆ ਤੇ ਨਾ ਹੀ ਕੋਈ Punjab ਸਰਕਾਰ ਵੱਲੋਂ ਕੋਈ ਇੱਥੇ ਸਰਹੱਦੀ ਵਿੱਚ ਕੋਈ ਮੁਲਾਜ਼ਮ ਦਿਖਾਈ ਦਿੰਦੇ ਨੇ, ਨਾ ਕੋਈ ਬਿਜਲੀ ਵਾਲੇ ਦਿਖਾਈ ਦੇ ਰਹੇ ਨੇ, ਕੋਈ ਬਿਜਲੀ ਅਧਿਕਾਰੀ ਜਾਂਚ ਕਰਨ ਵਾਲੇ ਦਿਖਾਈ ਨਹੀਂ ਦੇ ਰਹੇ। ਵੱਡਾ ਖੇਤਰ ਜਿਹੜਾ ਵੱਖ-ਵੱਖ ਸਮੱਸਿਆਵਾਂ ਦੇ ਵਿੱਚ ਘਿਰਿਆ ਹੋਇਆ ਹੈ। ਜਿਵੇਂ ਕਿ ਧਰਮਕੋਟ ਪੱਤਨ ਦੇ ਤੋਂ ਤੁਸੀਂ ਦੇ ਪਾਰ ਲੰਘ ਜਾਈਏ ਤਾਂ ਬਹੁਤ ਵੱਡੀ ਤਰਾਸਦੀ ਵੇਖਣ ਨੂੰ ਮਿਲਦੀ ਹੈ। ਥਾਂ ਥਾਂ ਦੇ ਉੱਤੇ ਪਾਣੀ ਖਲੋਤਾ ਹੈ। ਲੋਕ ਕੰਮਾਂ ਕਾਜਾਂ ਵਾਲੇ ਬੇਸ਼ੱਕ ਇੱਧਰ ਉੱਧਰ ਆ ਜਾ ਰਹੇ ਹਨ, ਪਰ ਉਹਨਾਂ ਦੀਆਂ ਜ਼ਮੀਨਾਂ ਦਾ ਹੋਇਆ ਵੱਡਾ ਨੁਕਸਾਨ ਹੈ, ਜਿਸ ਕਰਕੇ ਲੋਕ ਬਹੁਤ ਪਰੇਸ਼ਾਨੀ ਦੇ ਆਲਮ ਵਿੱਚ ਹਨ। ਤੇ ਹੁਣ ਦੇਖੀਏ ਤਾਂ ਇੱਥੇ ਬਿਜਲੀ ਦੀ ਵੱਡੀ ਸਮੱਸਿਆ ਹੈ। ਪੂਰੇ ਸਰਹੱਦੀ ਖੇਤਰ ਦੇ ਵਿੱਚ ਥਾਂ ਥਾਂ ਦੇ ਉੱਤੇ ਜੋ ਮੋਟਰਾਂ ਨੂੰ ਲੋਕਾਂ ਦੀਆਂ ਪਾਣੀ ਵਾਲੀਆਂ ਮੋਟਰਾਂ ਨੂੰ ਜੋ ਲਾਈਨਾਂ ਜਾਂਦੀਆਂ ਸਨ, ਉਹ ਲਾਈਨਾਂ ਪੂਰੀ ਤਰ੍ਹਾਂ ਤਬਾਹ ਹੋਈਆਂ ਨੇ। ਆ ਤੁਸੀਂ ਸਿੱਧੀਆਂ ਤਸਵੀਰਾਂ ਰਾਹੀਂ ਦੇਖ ਰਹੇ ਹੋ ਕਿ ਕਿਵੇਂ ਥਾਂ ਥਾਂ ਦੇ ਉੱਤੇ ਖੰਭੇ ਟੁੱਟ ਕੇ ਬਿਜਲੀ ਦੀਆਂ ਤਾਰਾਂ ਜਿਹੜੀਆਂ ਨੇ ਉਹ ਖੇਤਾਂ ਦੇ ਵਿੱਚ ਡਿੱਗੀਆਂ ਹੋਈਆਂ ਨਜ਼ਰ ਆ ਰਹੀਆਂ ਹਨ। ਤੁਸੀਂ ਦੇਖ ਰਹੇ ਹੋ ਕਿਵੇਂ ਉਲਝਣਾ ਭਰੀ ਜਿਹੜੀ ਜ਼ਿੰਦਗੀ ਹੈ ਇਹ ਲੋਕ ਫਿਲਹਾਲ ਜਿਉ ਰਹੇ ਨੇ। ਤੇ ਜਿੱਥੇ ਖੰਭੇ ਡਿੱਗੇ ਨੇ ਉੱਥੇ ਦਰਖਤ ਜਿਹੜੇ ਆ ਵੱਡੀ ਗਿਣਤੀ ਦੇ ਵਿੱਚ ਸਰਹੱਦੀ ਖੇਤਰ ਦੇ ਵੱਖ-ਵੱਖ ਥਾਵਾਂ ਦੇ ਉੱਤੇ ਡਿੱਗੇ ਪਏ ਨੇ, ਜਿਨ੍ਹਾਂ ਦਾ ਹਾਲੇ ਤੱਕ ਕੋਈ ਵਾਲੀ ਵਾਰਸ ਨਜ਼ਰ ਨਹੀਂ ਆ ਰਿਹਾ। ਦੂਰ ਦਰੇਡੇ ਤੱਕ ਨਜ਼ਰ ਮਾਰੀਏ ਤਾਂ ਬਿਜਲੀ ਪੂਰੀ ਤਰ੍ਹਾਂ ਗੁੱਲ ਹੈ ਤੇ ਬਹੁਤ ਵੱਡੀਆਂ ਸਮੱਸਿਆਵਾਂ ਦੇ ਵਿੱਚੋਂ ਦੀ ਲੋਕ ਲੰਘ ਰਹੇ ਹਨ। ਦਰਖਤ ਵੱਖ-ਵੱਖ ਥਾਵਾਂ ਦੇ ਉੱਤੇ ਡਿੱਗੇ ਨੇ। ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਡੂੰਘੀਆਂ ਥਾਵਾਂ ਦੇ ਉੱਤੇ ਹਾਲੇ ਤੱਕ ਪਾਣੀ ਜਿਹੜਾ ਬਰਕਰਾਰ ਹੈ। ਜਿੱਥੇ ਦਰਿਆ ਰਾਵੀ ਦੇ ਬੀਤੇ ਦਿਨ ਪਾਣੀ ਵਧਣ ਦੀ ਗੱਲ ਚੱਲੀ ਸੀ, ਉੱਥੇ ਲੋਕ ਹੋਰ ਮਾਯੂਸ ਦਿਖਾਈ ਦੇ ਰਹੇ ਨੇ ਤੇ ਲੋਕਾਂ ਦੇ ਉੱਤੇ ਹੜ੍ਹ ਦਾ ਜਿਹੜਾ ਇਹ ਖਦਸ਼ਾ ਹਾਲੇ ਤੱਕ ਉਹਨਾਂ ਦੇ ਚਿਹਰਿਆਂ ਦੇ ਉੱਤੇ ਫੈਲਿਆ ਹੋਇਆ ਹੈ। ਪੱਤਰਕਾਰ ਅਵਤਾਰ ਸਿੰਘ ਰੰਧਾਵਾ ਦੇ ਨਾਲ Ajit ਟੀਮ ਬਟਾਲਾ। ਜਿੱਥੇ ਪਿਛਲੇ ਦਿਨੀ ਆਏ ਹੜ੍ਹ ਨੇ ਬਹੁਤ ਵੱਡੀ ਬਰਬਾਦੀ ਮਚਾਈ ਹੈ, ਕਿਸਾਨਾਂ ਦੀਆਂ ਫਸਲਾਂ ਤਬਾਹ ਹੋਈਆਂ ਨੇ, ਕਿਸਾਨਾਂ ਦੇ ਘਰ ਤਬਾਹ ਹੋ ਗਏ ਨੇ, ਪਸ਼ੂਆਂ ਦਾ ਵੱਡਾ ਨੁਕਸਾਨ ਹੋਇਆ ਤੇ ਹੋਰ ਜਾਨੀ ਮਾਲੀ ਕਈ ਤਰ੍ਹਾਂ ਦਾ ਨੁਕਸਾਨ ਜਿਹੜਾ ਉਹ ਸਾਹਮਣੇ ਆਇਆ। ਇਸੇ ਤਰ੍ਹਾਂ ਦੱਸ ਦਈਏ ਕਿ ਜਿੱਥੇ ਵੱਖ-ਵੱਖ ਮੁਸ਼ਕਲਾਂ ਦੇ ਵਿੱਚ ਲੋਕਾਂ ਨੂੰ ਲੰਘਣਾ ਪੈ ਰਿਹਾ, ਉੱਥੇ ਇੱਕ ਬਿਜਲੀ ਦੀ ਵੱਡੀ ਸਮੱਸਿਆ ਹੈ। ਤੁਸੀਂ ਦੇਖ ਰਹੇ ਹੋ ਥਾਂ-ਥਾਂ ਦੇ ਉੱਤੇ ਇਹ ਟਰਾਂਸਫਾਰਮਰ ਡਿੱਗੇ ਨੇ, ਵਲੇ ਡਿੱਗੇ ਨੇ, ਹੋਰ ਬਿਜਲੀ ਦੇ ਖੰਭੇ ਜਿਹੜੇ ਇਸ ਪੂਰੇ ਸਰਹੱਦੀ ਖੇਤਰ ਦੇ ਵਿੱਚ ਡਿੱਗੇ ਨੇ।
ਜਿਵੇਂ ਕਿ ਧਰਮਕੋਟ ਪੱਤਨ ਦੇ ਤੋਂ ਤੁਸੀਂ ਦੇ ਪਾਰ ਲੰਘ ਜਾਈਏ ਤਾਂ ਬਹੁਤ ਵੱਡੀ ਤਰਾਸਦੀ ਵੇਖਣ ਨੂੰ ਮਿਲਦੀ ਹੈ। ਥਾਂ ਥਾਂ ਦੇ ਉੱਤੇ ਪਾਣੀ ਖਲੋਤਾ ਹੈ। ਲੋਕ ਕੰਮਾਂ ਕਾਜਾਂ ਵਾਲੇ ਬੇਸ਼ੱਕ ਇੱਧਰ ਉੱਧਰ ਆ ਜਾ ਰਹੇ ਹਨ, ਪਰ ਉਹਨਾਂ ਦੀਆਂ ਜ਼ਮੀਨਾਂ ਦਾ ਹੋਇਆ ਵੱਡਾ ਨੁਕਸਾਨ ਹੈ, ਜਿਸ ਕਰਕੇ ਲੋਕ ਬਹੁਤ ਪਰੇਸ਼ਾਨੀ ਦੇ ਆਲਮ ਵਿੱਚ ਹਨ। ਤੇ ਹੁਣ ਦੇਖੀਏ ਤਾਂ ਇੱਥੇ ਬਿਜਲੀ ਦੀ ਵੱਡੀ ਸਮੱਸਿਆ ਹੈ। Ajit WebTV ਦੇਖ ਰਹੇ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੜ ਫਿਰ ਦਰਿਆ ਰਾਵੀ ਦੇ ਕਿਨਾਰੇ ਪਹੁੰਚੇ ਹਾਂ ਤੇ ਧਰਮਕੋਟ ਪੱਤਨ ਦੇ ਬਿਲਕੁਲ ਕਿਨਾਰੇ ਤੇ ਖਲੋਤੇ ਹਾਂ, ਜਿੱਥੇ ਪਿਛਲੇ ਦਿਨੀ ਆਏ ਹੜ੍ਹ ਨੇ ਬਹੁਤ ਵੱਡੀ ਬਰਬਾਦੀ ਮਚਾਈ ਹੈ। ਕਿਸਾਨਾਂ ਦੀਆਂ ਫਸਲਾਂ ਤਬਾਹ ਹੋਈਆਂ ਨੇ, ਕਿਸਾਨਾਂ ਦੇ ਘਰ ਤਬਾਹ ਹੋ ਗਏ ਨੇ, ਪਸ਼ੂਆਂ ਦਾ ਵੱਡਾ ਨੁਕਸਾਨ ਹੋਇਆ ਤੇ ਹੋਰ ਜਾਨੀ ਮਾਲੀ ਕਈ ਤਰ੍ਹਾਂ ਦਾ ਨੁਕਸਾਨ ਜਿਹੜਾ ਉਹ ਸਾਹਮਣੇ ਆਇਆ। ਇਸੇ ਤਰ੍ਹਾਂ ਦੱਸ ਦਈਏ ਕਿ ਜਿੱਥੇ ਵੱਖ-ਵੱਖ ਮੁਸ਼ਕਲਾਂ ਦੇ ਵਿੱਚ ਲੋਕਾਂ ਨੂੰ ਲੰਘਣਾ ਪੈ ਰਿਹਾ, ਉੱਥੇ ਇੱਕ ਬਿਜਲੀ ਦੀ ਵੱਡੀ ਸਮੱਸਿਆ ਹੈ। ਤੁਸੀਂ ਦੇਖ ਰਹੇ ਹੋ ਥਾਂ ਥਾਂ ਦੇ ਉੱਤੇ ਇਹ ਟਰਾਂਸਫਾਰਮਰ ਡਿੱਗੇ ਨੇ, ਵਲੇ ਡਿੱਗੇ ਨੇ, ਹੋਰ ਬਿਜਲੀ ਦੇ ਖੰਭੇ ਜਿਹੜੇ ਇਸ ਪੂਰੇ ਸਰਹੱਦੀ ਖੇਤਰ ਦੇ ਵਿੱਚ ਡਿੱਗੇ ਨੇ, ਜਦ ਕਿ ਮੱਖੀ ਮੱਛਰ ਦਾ ਵੱਡਾ ਜ਼ੋਰ ਹੈ ਤੇ ਪਾਣੀ ਸੁੱਕਣ ਤੋਂ ਬਾਅਦ ਚ ਇੱਥੇ ਦਾ ਜਿਹੜੀ ਗੰਦਗੀ ਹੈ ਉਹ ਬਹੁਤ ਵੱਡੀ ਤਾਦਾਦ ਦੇ ਵਿੱਚ ਫੈਲੀ ਹੋਈ ਹੈ। ਇੱਥੇ ਬੱਚਿਆਂ ਬਜ਼ੁਰਗਾਂ ਦੇ ਵਾਸਤੇ, ਜੋ ਕਿ ਪਿੰਡਾਂ ਦੇ ਲੋਕ ਜਿਹੜੇ ਪਿੰਡ ਸਰਹੱਦੀ ਖੇਤਰ ਦੇ ਵਿੱਚ ਵਸੇ ਹੋਏ ਨੇ, ਉਹਨਾਂ ਦੇ ਵਾਸਤੇ ਬਿਜਲੀ ਦੀ ਸੁਵਿਧਾ ਹੋਣੀ ਜ਼ਰੂਰੀ ਹੈ। ਜਦ ਕਿ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਪੂਰਾ ਸਰਹੱਦੀ ਖੇਤਰ ਵੱਖ ਵੱਖ ਤਰ੍ਹਾਂ ਦੀਆਂ ਮੁਸ਼ਕਲਾਂ ਦੇ ਵਿੱਚੋਂ ਦੀ ਲੰਘਦਾ ਨਜ਼ਰ ਆ ਰਿਹਾ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਥਾਂ ਥਾਂ ਦੇ ਉੱਤੇ ਜਿਹੜੇ ਦਰਖਤ ਡਿੱਗੇ ਨੇ, ਉਹ ਦਰਖਤਾਂ ਨੂੰ ਵੀ ਇੱਥੇ ਹਾਲੇ ਤੱਕ ਚੁੱਕਿਆ ਨਹੀਂ ਗਿਆ ਤੇ ਨਾ ਹੀ ਕੋਈ Punjab ਸਰਕਾਰ ਵੱਲੋਂ ਕੋਈ ਇੱਥੇ ਸਰਹੱਦੀ ਵਿੱਚ ਕੋਈ ਮੁਲਾਜ਼ਮ ਦਿਖਾਈ ਦਿੰਦੇ ਨੇ, ਨਾ ਕੋਈ ਬਿਜਲੀ ਵਾਲੇ ਦਿਖਾਈ ਦੇ ਰਹੇ ਨੇ, ਕੋਈ ਬਿਜਲੀ ਅਧਿਕਾਰੀ ਜਾਂਚ ਕਰਨ ਵਾਲੇ ਦਿਖਾਈ ਨਹੀਂ ਦੇ ਰਹੇ। ਵੱਡਾ ਖੇਤਰ ਜਿਹੜਾ ਵੱਖ-ਵੱਖ ਸਮੱਸਿਆਵਾਂ ਦੇ ਵਿੱਚ ਘਿਰਿਆ ਹੋਇਆ ਹੈ। ਜਿਵੇਂ ਕਿ ਧਰਮਕੋਟ ਪੱਤਨ ਦੇ ਤੋਂ ਤੁਸੀਂ ਦੇ ਪਾਰ ਲੰਘ ਜਾਈਏ ਤਾਂ ਬਹੁਤ ਵੱਡੀ ਤਰਾਸਦੀ ਵੇਖਣ ਨੂੰ ਮਿਲਦੀ ਹੈ। ਥਾਂ ਥਾਂ ਦੇ ਉੱਤੇ ਪਾਣੀ ਖਲੋਤਾ ਹੈ। ਲੋਕ ਕੰਮਾਂ ਕਾਜਾਂ ਵਾਲੇ ਬੇਸ਼ੱਕ ਇੱਧਰ ਉੱਧਰ ਆ ਜਾ ਰਹੇ ਹਨ, ਪਰ ਉਹਨਾਂ ਦੀਆਂ ਜ਼ਮੀਨਾਂ ਦਾ ਹੋਇਆ ਵੱਡਾ ਨੁਕਸਾਨ ਹੈ, ਜਿਸ ਕਰਕੇ ਲੋਕ ਬਹੁਤ ਪਰੇਸ਼ਾਨੀ ਦੇ ਆਲਮ ਵਿੱਚ ਹਨ। ਤੇ ਹੁਣ ਦੇਖੀਏ ਤਾਂ ਇੱਥੇ ਬਿਜਲੀ ਦੀ ਵੱਡੀ ਸਮੱਸਿਆ ਹੈ। ਪੂਰੇ ਸਰਹੱਦੀ ਖੇਤਰ ਦੇ ਵਿੱਚ ਥਾਂ ਥਾਂ ਦੇ ਉੱਤੇ ਜੋ ਮੋਟਰਾਂ ਨੂੰ ਲੋਕਾਂ ਦੀਆਂ ਪਾਣੀ ਵਾਲੀਆਂ ਮੋਟਰਾਂ ਨੂੰ ਜੋ ਲਾਈਨਾਂ ਜਾਂਦੀਆਂ ਸਨ, ਉਹ ਲਾਈਨਾਂ ਪੂਰੀ ਤਰ੍ਹਾਂ ਤਬਾਹ ਹੋਈਆਂ ਨੇ। ਆ ਤੁਸੀਂ ਸਿੱਧੀਆਂ ਤਸਵੀਰਾਂ ਰਾਹੀਂ ਦੇਖ ਰਹੇ ਹੋ ਕਿ ਕਿਵੇਂ ਥਾਂ ਥਾਂ ਦੇ ਉੱਤੇ ਖੰਭੇ ਟੁੱਟ ਕੇ ਬਿਜਲੀ ਦੀਆਂ ਤਾਰਾਂ ਜਿਹੜੀਆਂ ਨੇ ਉਹ ਖੇਤਾਂ ਦੇ ਵਿੱਚ ਡਿੱਗੀਆਂ ਹੋਈਆਂ ਨਜ਼ਰ ਆ ਰਹੀਆਂ ਹਨ। ਤੁਸੀਂ ਦੇਖ ਰਹੇ ਹੋ ਕਿਵੇਂ ਉਲਝਣਾ ਭਰੀ ਜਿਹੜੀ ਜ਼ਿੰਦਗੀ ਹੈ ਇਹ ਲੋਕ ਫਿਲਹਾਲ ਜਿਉ ਰਹੇ ਨੇ। ਤੇ ਜਿੱਥੇ ਖੰਭੇ ਡਿੱਗੇ ਨੇ ਉੱਥੇ ਦਰਖਤ ਜਿਹੜੇ ਆ ਵੱਡੀ ਗਿਣਤੀ ਦੇ ਵਿੱਚ ਸਰਹੱਦੀ ਖੇਤਰ ਦੇ ਵੱਖ-ਵੱਖ ਥਾਵਾਂ ਦੇ ਉੱਤੇ ਡਿੱਗੇ ਪਏ ਨੇ, ਜਿਨ੍ਹਾਂ ਦਾ ਹਾਲੇ ਤੱਕ ਕੋਈ ਵਾਲੀ ਵਾਰਸ ਨਜ਼ਰ ਨਹੀਂ ਆ ਰਿਹਾ।
ਦੂਰ ਦਰੇਡੇ ਤੱਕ ਨਜ਼ਰ ਮਾਰੀਏ ਤਾਂ ਬਿਜਲੀ ਪੂਰੀ ਤਰ੍ਹਾਂ ਗੁੱਲ ਹੈ ਤੇ ਬਹੁਤ ਵੱਡੀਆਂ ਸਮੱਸਿਆਵਾਂ ਦੇ ਵਿੱਚੋਂ ਦੀ ਲੋਕ ਲੰਘ ਰਹੇ ਹਨ। ਦਰਖਤ ਵੱਖ-ਵੱਖ ਥਾਵਾਂ ਦੇ ਉੱਤੇ ਡਿੱਗੇ ਨੇ। ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਡੂੰਘੀਆਂ ਥਾਵਾਂ ਦੇ ਉੱਤੇ ਹਾਲੇ ਤੱਕ ਪਾਣੀ ਜਿਹੜਾ ਬਰਕਰਾਰ ਹੈ। ਜਿੱਥੇ ਦਰਿਆ ਰਾਵੀ ਦੇ ਬੀਤੇ ਦਿਨ ਪਾਣੀ ਵਧਣ ਦੀ ਗੱਲ ਚੱਲੀ ਸੀ, ਉੱਥੇ ਲੋਕ ਹੋਰ ਮਾਯੂਸ ਦਿਖਾਈ ਦੇ ਰਹੇ ਨੇ ਤੇ ਲੋਕਾਂ ਦੇ ਉੱਤੇ ਹੜ੍ਹ ਦਾ ਜਿਹੜਾ ਇਹ ਖਦਸ਼ਾ ਹਾਲੇ ਤੱਕ ਉਹਨਾਂ ਦੇ ਚਿਹਰਿਆਂ ਦੇ ਉੱਤੇ ਫੈਲਿਆ ਹੋਇਆ ਹੈ। ਪੱਤਰਕਾਰ ਅਵਤਾਰ ਸਿੰਘ ਰੰਧਾਵਾ ਦੇ ਨਾਲ Ajit ਟੀਮ ਬਟਾਲਾ। ਜਿ-